ਕਬੀਰ ਕਹਿੰਦੇ ਨੇ, ਕਈ ਤੇ ਪਾਣੀ ਦੇ ਛਿੱਟਿਆਂ ਨਾਲ ਵੀ ਨਹੀਂ ਜਾਂਦੇ, ਸੋਟਾ ਸਿਰ ਤੇ ਮਾਰੋ ਤਾਂ ਜਾਗਦੇ ਨੇ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੈਂ। ਮੌਤ ਦਾ ਸੋਟਾ ਜਦ ਸਿਰ ਤੇ ਆ ਕੇ ਲੱਗਦਾ ਹੈ, ਉਦੋਂ ਪਸ਼ਚਾਤਾਪ, ਇਹ ਤੇ ਸਭ ਕੁਝ ਗਿਆ ਜਿਹਦੀ ਖਾਤਰ ਮੈਂ ਜ਼ਿੰਦਗੀ ਬਤੀਤ ਕੀਤੀ। ਮੌਤ ਅੰਤਮ ਸਮੇਂ ਹਰ ਇੱਕ ਨੂੰ ਜਗਾਉਂਦੀ ਹੈ, ਪਾਪੀ ਨੂੰ ਵੀ ਜਗਾ ਦਿੰਦੀ ਹੈ, ਦੁਸ਼ਟ ਨੂੰ ਵੀ ਜਗਾ ਦਿੰਦੀ ਹੈ। ਕਿਉਂ? ਮੌਤ ਇੱਕ ਹਾਦਸਾ ਹੈ, ਮੌਤ ਇੱਕ ਬਹੁਤ ਵੱਡੀ ਸਰਜਰੀ ਹੈ। ਸਰੀਰ ਦੇ ਚੋਂ ਸਾਰੇ ਪ੍ਰਾਣ ਕੱਢਣੇ, ਜੀਵਨ ਚੇਤਨਾ ਨੂੰ ਕੱਢ ਕੇ ਕਿਸੇ ਹੋਰ ਸਰੀਰ ਦੇ ਚ ਪਾਣਾ, ਇਹ ਪ੍ਰਕਿਰਤੀ ਬਹੁਤ ਵੱਡਾ ਆਪਰੇਸ਼ਨ ਕਰਦੀ ਹੈ, ਦੁਨੀਆ ਦਾ ਕੋਈ ਸਰਜਨ ਨਹੀਂ ਕਰ ਸਕਦਾ। ਇਹ ਬਹੁਤ ਵੱਡੀ ਸਰਜਰੀ ਹੈ, ਇਹ ਬਹੁਤ ਵੱਡਾ ਆਪਰੇਸ਼ਨ ਹੈ, ਔਰ ਇਹ ਪ੍ਰਕਿਰਤੀ ਕਰਦੀ ਹੈ, ਪ੍ਰਭੂ ਦਾ ਬਣਾਇਆ ਹੋਇਆ ਨਿਯਮ ਕਰਦਾ ਹੈ। ਇੱਕ ਸਰੀਰ ਦੇ ਚੋਂ ਪ੍ਰਾਣ ਕੱਢਣੇ ਨੇ, ਸਾਰੇ ਹੀ ਸਰੀਰ ਦੇ ਚੋਂ, ਇਸ ਸਰੀਰ ਦੇ ਚੋਂ ਜੀਵ ਨੂੰ ਕੱਢਣਾ ਹੈ, ਦੂਸਰੇ ਸਰੀਰ ਦੇ ਚ ਪਾਣਾ ਹੈ। ਜੈਸੇ ਕੋਈ ਡਾਕਟਰ, ਸਾਇੰਟਿਸਟ ਕਿਸੇ ਸਰੀਰ ਦਾ ਇੱਕ ਅੰਗ ਕੱਢ ਕੇ ਦੂਸਰੇ ਦੇ ਸਰੀਰ ਦੇ ਚ ਪਾਉਂਦਾ ਹੈ, ਸਾਰੇ ਸਰੀਰ ਦੇ ਚੋਂ ਜੀਵਨ ਚੇਤਨਾ ਕੱਢ ਕੇ, ਪ੍ਰਾਣ ਕੱਢ ਕੇ ਦੂਜੇ ਸਰੀਰ ਦੇ ਚ ਪਾਣੇ ਨੇ। ਡਾਕਟਰ ਆਪਰੇਸ਼ਨ ਕਰਨ ਲੱਗਿਆਂ ਬੇਹੋਸ਼ ਕਰ ਦਿੰਦਾ ਹੈ, ਪ੍ਰਕਿਰਤੀ ਵੀ ਮਰਨ ਲੱਗਿਆਂ ਮਨੁੱਖ ਨੂੰ ਬੇਹੋਸ਼ ਕਰ ਦਿੰਦੀ ਹੈ। ਨਹੀਂ ਤੇ ਉਹ ਦਰਦ ਅਸਹਿ ਹੈ, ਉਹ ਪੀੜਾ ਇਤਨੀ ਵੱਡੀ ਹੈ, ਮਨੁੱਖ ਨਹੀਂ ਸਹਿ ਸਕਦਾ। ਸਾਰੇ ਸਰੀਰ ਚੋਂ ਪ੍ਰਾਣ ਕੱਢਣੇ ਨੇ, ਕਿਤਨੀ ਪੀੜਾ ਆਉਂਦੀ ਹੋਵੇ। ਉਸ ਪੀੜਾ ਦੇ ਚ ਮਨੁੱਖ ਤੜਪੇ ਨਾ, ਬਿਲਖੇ ਨਾ, ਪ੍ਰਕਿਰਤੀ ਉਸ ਨੂੰ ਬੇਹੋਸ਼ ਕਰ ਦਿੰਦੀ ਹੈ। ਕਿ ਪ੍ਰਭੂ ਦਾ ਨਿਯਮ ਹੀ ਉਸ ਨੂੰ ਬੇਹੋਸ਼ ਕਰ ਦਿੰਦਾ ਹੈ। ਕਲੋਰੋਫਾਰਮ ਸੁੰਘਾਉਣ ਦੀ ਲੋੜ ਨਹੀਂ ਹੈ, ਕੋਈ ਸੁੰਨ ਕਰਨ ਦਾ ਟੀਕਾ ਲਾਉਣ ਦੀ ਲੋੜ ਨਹੀਂ, ਪ੍ਰਕਿਰਤੀ ਸੁੰਨ ਕਰ ਦਿੰਦੀ ਹੈ। ਲੇਕਿਨ ਜੈਸੇ ਸੁੰਨ ਹੋਣ ਲੱਗਦਾ ਹੈ ਤੇ ਮਹਿਸੂਸ ਹੋਣ ਲੱਗਦਾ ਹੈ ਮੌਤ, ਸਰੀਰ ਜਾ ਰਿਹਾ ਹੈ, ਉਦੋਂ ਥੋੜੀ ਜਿਹਾ ਜਾਗਰਤੀ ਪੈਦਾ ਹੁੰਦੀ ਹੈ, ਜੀਵਨ ਤੇ ਅਜਾਈਂ ਚਲਾ ਗਿਆ, ਖਾਲੀ ਜਾ ਰਿਹਾ, ਪਸ਼ਚਾਤਾਪ ਪੈਦਾ ਹੁੰਦਾ ਹੈ।
ਪਰ ਉਹ ਜੋ ਪਸ਼ਚਾਤਾਪ ਪੈਦਾ ਹੁੰਦਾ ਹੈ, ਉਸ ਤੋਂ ਕੋ ਸਵਾਰ ਸਕੇ, ਬਣਾ ਸਕੇ, ਸਮਾਂ ਹੀ ਕੋਈ ਨਹੀਂ, ਹੁਣ ਵਕਤ ਹੀ ਕੋਈ ਨਹੀਂ। ਤੋ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਤੂੰ ਜੀਵਦਿਆਂ ਜੀ ਮੌਤ ਕਬੂਲ ਕਰ ਲੈ। ਜੈਸੇ ਤੂੰ ਜੀਵਦਿਆਂ ਜੀ ਮੌਤ ਕਬੂਲ ਕਰੇਗਾ, ਮੌਤ ਨੇ ਤੈਨੂੰ ਜਗਾ ਦੇਣਾ। ਸੈਂਕੜੇ ਦਫਾ ਜਪਜੀ ਸਾਹਿਬ ਦੇ ਤੂੰ ਪਾਠ ਕੀਤੇ ਮੌਤ ਨੂੰ ਭੁਲਾ ਕੇ, ਰੋਜ਼ ਰੋਜ਼ ਕੀਰਤਨ ਤੂੰ ਸੁਣਿਆ ਮੌਤ ਨੂੰ ਭੁਲਾ ਕੇ, ਰੋਜ਼ ਰੋਜ਼ ਤੂੰ ਪਾਠ ਕੀਤਾ ਮੌਤ ਨੂੰ ਭੁਲਾ ਕੇ, ਮੈਂ ਕਿਹੜਾ ਮਰਨਾ ਹੈ, ਜਗਤ ਮਰੇਗਾ, ਕੁਝ ਵੀ ਨਹੀਂ ਹੋਵੇਗਾ, ਕੁਝ ਵੀ ਨਹੀਂ। ਸੋਟਾ ਜਗਾਉਂਦਾ ਹੈ, ਮੌਤ ਦਾ ਸੋਟਾ ਜਗਾਉਂਦਾ ਹੈ। ਕਹੋ ਕਬੀਰ ਤਬੈ ਨਰ ਜਾਗੇ, ਜਮ ਕਾ ਡੰਡ ਮੂੰਡ ਮੇ ਲਾਗੇ। ਸਿਰ ਦੇ ਚ ਆ ਕੇ ਡੰਡਾ ਲੱਗਿਆ ਮੌਤ ਦਾ, ਜਾਗਿਆ, ਪਰ ਹੁਣ ਜਾਗਣ ਤੋਂ ਕੁਝ ਸਫਲਤਾ ਹਾਸਲ ਕਰੇ, ਕੁਝ ਕਰ ਸਕੇ, ਸਮਾਂ ਹੀ ਕੋਈ ਨਹੀਂ, ਹੁਣ ਵਕਤ ਹੀ ਨਹੀਂ ਰਿਹਾ। ਜੀਵਦਿਆਂ ਜੀ ਉਹੀ ਮੌਤ ਜੋ ਅੰਤਿਮ ਸਮੇਂ ਆਉਂਦੀ ਹੈ, ਕਬੂਲ ਕਰ ਲਵੇ, ਜ਼ਿੰਦਗੀ ਬਦਲ ਜਾਏਗੀ, ਜਾਗ ਜਾਏਗਾ, ਸੁਚੇਤ ਹੋ ਜਾਏਗਾ। ਜਦ ਵੀ ਕੋਈ ਮਨੁੱਖ ਜਾਗਿਆ ਕਾਲ ਦੇ ਭੈ ਕਰਕੇ, ਔਰ ਜਦ ਵੀ ਕੋਈ ਮਨੁੱਖ ਪਹੁੰਚਿਆ ਫਿਰ ਅਕਾਲ ਦੇ ਵਿੱਚ ਪਹੁੰਚਿਆ। ਕਾਲ ਦਾ ਡੰਡ, ਕਾਲ ਦੀ ਚੋਟ ਅਕਾਲ ਵਿੱਚ ਪ੍ਰਵੇਸ਼ ਕਰਾ ਦਿੰਦੀ ਹੈ। ਸੁੱਤਿਆਂ ਸੁੱਤਿਆਂ ਪਦਾਰਥਾਂ ਦੇ ਤਲ ਤੇ ਜਾਗਿਆ ਹੋਇਆ ਹੈ, ਪਰਮਾਤਮਾ ਦੇ ਤਲ ਤੇ ਸੁੱਤਾ ਹੋਇਆ ਹੈ, ਅਰਧ ਚੇਤਨ ਅੱਧਾ ਸੁੱਤਾ ਹੋਇਆ ਹੈ। ਇਸ ਵਾਸਤੇ ਹੁਣ ਇਹ ਜੋ ਕੁਝ ਵੀ ਕਰੇਗਾ ਪਦਾਰਥਾਂ ਵਾਸਤੇ ਕਰੇਗਾ। ਇਹਦੀ ਕਾਮਨਾ ਜਿਹੜੀ ਹੋਵੇਗੀ, ਜਾ ਰਿਹਾ ਹੈ ਤੀਰਥਾਂ ਤੇ। ਅਜਮੇਰ ਸ਼ਰੀਫ ਦੇ ਵਿੱਚ ਗੁਰਮਤਿ ਸਮਾਗਮ ਸੀ, ਅਸੀਂ ਸਾਰੇ 10-15 ਰਾਗੀ ਜਥੇ ਗੁਣੀ ਜਨ ਸਾਰੇ ਪਹੁੰਚੇ ਸੀ। ਪ੍ਰਬੰਧਕ ਕਹਿਣ ਲੱਗੇ, ਇੱਥੋਂ ਦੀ ਸਭ ਤੋਂ ਵੱਡੀ ਦਰਗਾਹ, ਉਰਸ ਦੇ ਉੱਤੇ ਕਮ ਸੇ ਕਮ 15-20 ਲੱਖ ਮੁਸਲਮਾਨ ਇਕੱਠਾ ਹੁੰਦਾ ਹੈ। ਪਾਕਿਸਤਾਨ ਤੋਂ ਆਉਂਦੇ ਨੇ, ਅਰਬ ਦੇਸ਼ਾਂ ਤੋਂ ਆਉਂਦੇ ਨੇ, ਇੰਡੋਨੇਸ਼ੀਆ, ਮਲੇਸ਼ੀਆ ਤੋਂ ਆਉਂਦੇ ਨੇ, ਭਾਰਤ ਦੇ ਸਾਰੇ ਕੋਨੇ-ਕੋਨੇ ਤੋਂ ਉਰਸ ਤੇ ਪਹੁੰਚਦੇ ਨੇ। 7 ਦਿਨ ਉਰਸ ਲੱਗਦਾ ਹੈ। ਤੁਹਾਨੂੰ ਦਿਖਾ ਲਿਆਈਏ। ਮੈਂ ਕਿਹਾ ਮੈਂ ਕਈ ਦਫਾ ਦੇਖੀ ਹੈ, ਸਾਰਿਆਂ ਨੂੰ ਤੁਸੀਂ ਦਿਖਾ ਲਿਆ, ਪਰ ਉਹ ਸਾਰੇ ਮੈਨੂੰ ਵੀ ਖਿੱਚ ਕੇ ਲੈ ਗਏ।
ਉੱਥੇ ਜਿਹੜਾ ਜਾਂਦਾ ਨਾ, ਫਿਰ ਦੁਆ ਕਰਦਾ। ਦੁਆ ਤੋਂ ਮੁਰਾਦ ਅਰਦਾਸ। ਮਜੌਰ ਮੈਨੂੰ ਕਹਿਣ ਲੱਗਾ, ਮਸਕੀਨ ਜੀ ਕੁਝ ਮੰਗੋ, ਦੁਆ ਕਰੋ, ਮੰਗੋ। ਕੋਈ ਧਨ ਮੰਗਦਾ ਹੈ, ਕੋਈ ਪੁੱਤ ਮੰਗਦਾ ਹੈ, ਕੋਈ ਰੁਤਬਾ ਮੰਗਦਾ ਹੈ, ਕੋਈ ਕੁਛ ਮੰਗਦਾ ਹੈ, ਕੋਈ ਕੁਛ ਮੰਗਦਾ ਹੈ। ਮੰਗੋ, ਮੰਗੋ। ਮੈਂ ਕਿਹਾ ਬੰਦਾ ਕਾਰਖਾਨੇ 'ਚ ਜਾਂਦਾ ਹੈ, ਦੁਕਾਨ ਤੇ ਜਾਂਦਾ ਹੈ, ਸੰਸਾਰ ਦੀ ਕਾਮਨਾ ਕਰਕੇ ਜਾਂਦਾ ਹੈ, ਦਫ਼ਤਰ ਦੇ ਜਾ ਰਿਹਾ, ਕਾਰ ਵਿਹਾਰ ਕਰ ਰਿਹਾ ਹੈ, ਤੇ ਇੱਥੇ ਵੀ ਇਸੇ ਕਾਮਨਾ ਨਾਲ ਆਇਆ ਹੈ ਕੋਈ ਮਨੁੱਖ, ਤੋਂ ਬੜੀਆਂ ਬੜੀਆਂ ਦਰਗਾਹਾਂ ਵੀ ਦੁਕਾਨ ਹੀ ਬਣ ਜਾਣਗੀਆਂ, ਹੋਰ ਕੁਝ ਵੀ ਨਹੀਂ। ਬੜੇ ਬੜੇ ਤੀਰਥ ਵੀ ਦੁਕਾਨ ਬਣ ਜਾਣਗੇ, ਬੜੇ ਬੜੇ ਮੰਦਰ ਵੀ ਦੁਕਾਨ ਬਣ ਜਾਣਗੇ।